ਕੀ ਨਾਮ ਹੈ ਤੁਹਾਡਾ ਜੀ?
ਜੋਗਿੰਦਰਾ ਰਾਣੀ।
ਜੀ, ਜੋ ਤੁਸੀਂ ਦੱਸ ਰਹੇ ਸੀ ਚਰਚ ਵਿੱਚ ਕੁੱਟਮਾਰ ਕਿਸ ਤਰ੍ਹਾਂ ਹੋਈ, ਉਹਦੀ ਪੂਰੀ ਕਹਾਣੀ ਕੀ ਹੈ, ਦੱਸਿਓ ਜੀ।
ਸਾਡਾ ਮੁੰਡਾ ਗਿਆ ਸੀ, ਉਹਨੂੰ ਬੁਲਾਇਆ ਨੇ ਧੋਖੇ ਨਾਲ ਪਾਸਟਰਾਂ ਨੇ ਫੋਨ ਕਰਕੇ ਕੁੜੀ ਕੋਲੋਂ, ਤੇ ਉੱਥੇ ਗਿਆ ਸੀ ਤੇ ਉਹਨੂੰ ਕੁੱਟਮਾਰ ਕਰਨ ਲੱਗ ਪਏ ਸੀ। 5 ਮਿੰਟ ਹੀ ਹੋਏ ਸੀ ਸਾਡੇ ਮੁੰਡੇ ਨੂੰ ਗਏ ਨੂੰ, ਤੇ ਸਾਨੂੰ ਉਹਨੇ ਫੋਨ ਕੀਤਾ, ਆਂਦਾ ਮੰਮੀ ਛੇਤੀ ਡੈਡੀ ਆ ਜਾਓ, ਮੈਨੂੰ ਇਸ ਤਰ੍ਹਾਂ ਵੀ ਚਰਚ ਵਿੱਚ ਵੀ ਮਾਰ ਮਾਰ ਰਹੇ ਨੇ। ਫਿਰ ਅਸੀਂ ਗਏ ਸੀ ਤੇ ਅਸੀਂ ਅਜੇ ਅੰਦਰ ਵੜੇ ਸੀ, ਛੋਟੀ ਜਿਹੀ ਵੀ ਕਮਰਾ ਹੈਗਾ ਆ, ਉਹਦੇ 'ਚ ਪੱਖਾ ਵੀ ਕੋਈ ਨਹੀਂ ਹੈਗਾ ਸੀ, ਤੇ ਉੱਥੇ ਫਿਰ ਸਾਨੂੰ ਵੀ ਕੁੱਟਮਾਰ ਕਰਨ ਲੱਗ ਪਏ ਸੀ। ਤੇ ਫਿਰ ਉਸ ਤੋਂ ਬਾਅਦ ਸਾਨੂੰ 3 ਘੰਟੇ ਵੀ ਬੰਦੀ ਬਣਾ ਤੇ ਰੱਖਾ ਨੇ, ਤੇ ਉਸ ਤੋਂ ਬਾਅਦ ਬੰਦਗੀ ਖਤਮ ਹੋਈ ਆ। ਤੇ ਆਂਹਦੇ ਨੇ ਹੁਣ ਤੁਸੀਂ ਇੱਕ ਗਲਤੀ ਮੰਨੋ, ਆਖੇ ਕੁੱਟਦੇ ਸੀ ਜੋ ਨਹੀਂ ਬੋਲਦੇ ਸੀ ਤਾਂ। ਤੇ ਆਂਹਦੇ ਨੇ ਤੁਸੀਂ ਹੁਣ ਗਲਤੀ, ਫਿਰ ਸਾਰੇ ਕੋਲ ਸਾਡੇ ਕੋਲ ਗਲਤੀ ਮਨਾ ਤੇ ਇਸ ਤਰ੍ਹਾਂ ਕਿਹਾ ਨੇ ਵੀ ਤੁਸੀਂ ਐਂ ਆਖੋ ਵੀ ਪਾਸਟਰਾਂ ਦੀ ਕੋਈ ਗਲਤੀ ਨਹੀਂ, ਜੋ ਕੁਛ ਵੀ ਹੋਇਆ ਬਾਹਰ ਹੋਇਆ ਹੈ, ਵੀ ਇੱਥੇ ਕੋਈ ਕੁਛ ਵੀ ਨਹੀਂ ਹੋਇਆ। ਤੇ ਅਸੀਂ ਉਸ ਤੋਂ ਬਾਅਦ ਗਲਤੀ ਮਨਾ ਲਈ। ਸਾਡੇ ਮੁੰਡੇ ਨੂੰ ਕਹਿੰਦੇ ਨੇ ਪੈਰੀ ਹੱਥ ਲਾ, ਤੇ ਉਹਨੇ ਸਾਡੇ ਮੁੰਡੇ ਨੂੰ ਪੈਰੀ ਹੱਥ ਲਾਏ ਨੇ। ਫਿਰ ਆਪ ਪਾਸਟਰ ਨੇ ਪਹਿਲਾਂ ਮਾਰਿਆ ਹੈ, ਤੇ ਉਸ ਤੋਂ ਬਾਅਦ ਫਿਰ ਉਹ ਕਿਹੜੇ ਮੁੰਡੇ ਖੜੇ ਸੀ, 50 ਮੁੰਡਾ ਹੈਗਾ ਸੀ, ਉਹਨੂੰ ਕਹਿੰਦੇ ਨੇ ਹੁਣ ਇਹਨੂੰ ਕੁੱਟ ਲਓ। ਫਿਰ ਉਹ ਕੁੱਟਣ ਲੱਗ ਪਏ ਸੀ। ਸਾਨੂੰ ਤਾਂ ਨੇੜੇ ਨਹੀਂ ਜਾਵਣ ਦਿੰਦੇ ਸੀ ਸਾਨੂੰ, ਕਿਉਂਕਿ ਇਹਨਾਂ ਸਾਰੇ ਅੱਗੋਂ ਖੜ੍ਹ ਗਏ ਸੀ। ਤੇ ਅਸੀਂ ਫਿਰ ਮੈਂ ਪਾਸਟਰ ਫਿਰ ਕੁੱਟ ਤੇ ਉਰਾ ਹੋ ਗਏ, ਮੁੰਡੇ ਫਿਰ ਕੁੱਟੀ ਗਏ। ਮੈਂ ਕਿਹਾ ਵੀ ਵੀਰੇ ਤੁਸੀਂ, ਮੈਂ ਤਾਂ ਪੈਰੀ ਪਾਸਟਰ ਦੇ ਡਿੱਗ, ਮੈਂ ਕਿਹਾ ਸਾਡੇ ਮੁੰਡੇ ਨੂੰ ਛੱਡ ਜਾ, ਉਹਨੂੰ ਸਾਹ ਚੜ੍ਹਦਾ ਆ। ਤੇ ਉਹ ਪਾਸਟਰ ਕਹਿੰਦਾ ਤੂੰ ਮਰ ਜਾਵੇ ਮਰਦਾ ਹੈ ਤਾਂ। ਤੇ ਉਸ ਤੋਂ ਬਾਅਦ ਫਿਰ ਕਿਹੜਾ ਮੁੰਡਾ ਮੇਰੇ ਵੀਰਾ ਇੱਥੋਂ ਗਿਆ ਸੀ ਤੇ ਉਹ ਵੀਡੀਓ ਬਣਾਉਣ ਲੱਗ ਪਿਆ ਸੀ, ਤੇ ਉਹ ਵੀਡੀਓ ਬਣਾਉਂਦਾ ਪਿਆ ਸੀ ਤੇ ਫਿਰ ਉਦੋਂ ਛੁੱਟ ਤੇ ਫਿਰ ਇਹਨੂੰ ਕੁੱਟਣ ਲੱਗ ਪਏ ਸੀ।
ਜਿਹੜਾ ਵੀਡੀਓ ਬਣਾ ਰਿਹਾ ਸੀ ਉਹਨੂੰ ਵੀ ਕੁੱਟਿਆ?
ਹਾਂ, ਉਹਨੂੰ ਵੀ ਕੁੱਟਿਆ ਨੇ।
ਵੀਡੀਓ ਹੈਗੀ ਆ ਤੁਹਾਡੇ ਕੋਲ?
ਵੀਡੀਓ ਉਹਨਾਂ ਡਿਲੀਟ ਕਰ ਦਿੱਤੀ ਸੀ ਉਦੋਂ ਹੀ। ਆਂਹਦੇ ਡਿਲੀਟ ਕਰ, ਨਹੀਂ ਤਾਂ ਅਸੀਂ ਤੁਹਾਨੂੰ ਮਾਰ ਦੇਣਾ ਆ। ਫਿਰ ਉਹ ਡਿਲੀਟ ਵੀਡੀਓ ਕਰ ਦਿੱਤੀ ਨੇ ਸਾਡੀ।
ਕੀ ਨਾਂ ਸੀ ਪਾਸਟਰ ਦਾ?
ਪਾਸਟਰ ਦਾ ਰਣਜੀਤ ਸੰਧੂ।
ਸੰਧੂ ਸੀ।
ਹਾਂਜੀ।
ਜੀ, ਇਹ ਕਿਉਂ ਕੁੱਟਿਆ, ਵਜ੍ਹਾ ਰੰਜਿਸ਼ ਕੀ ਹੈ ਕਿ ਤੁਹਾਡੇ ਮੁੰਡੇ ਨੂੰ ਕਿਉਂ ਕੁੱਟਿਆ ਉਹਨੇ?
ਪਤਾ ਨਹੀਂ, ਉਹਨਾਂ ਧੋਖੇ ਨਾਲ ਬੁਲਾਇਆ ਸੀ, ਸਾਨੂੰ ਇਹ ਨਹੀਂ ਪਤਾ ਹੈਗਾ ਨਾ।
ਜੀ।
ਹਾਂ, ਧੋਖੇ ਨਾਲ ਸਾਡੇ ਮੁੰਡੇ ਨੂੰ ਬੁਲਾ ਲਿਆ। 5 ਮਿੰਟ ਹੀ ਹੋਏ ਨੇ ਜੇ ਘਰੇ ਗਏ, ਘਰੋਂ ਗਏ ਨੂੰ, 5 ਮਿੰਟਾਂ ਚ ਤੇ ਲਾਧੂ ਕੇ ਪਹੁੰਚ ਗਿਆ ਸੀ।
ਤੇ ਕੱਲ ਸ਼ਾਮ ਨੂੰ ਕੀ ਗੱਲਬਾਤ ਹੋਈ ਸੀ? ਕੱਲ ਸ਼ਾਮ ਨੂੰ ਫਿਰ ਲੜਾਈ ਹੋਈ ਹੈ?
ਲੜਾਈ ਇਸ ਤਰ੍ਹਾਂ ਹੋਈ ਸੀ, ਅਸੀਂ ਆਏ ਸੀ ਤੇ ਪਹਿਲਾਂ ਧਮਕੀਆਂ ਦਿੱਤੀਆਂ ਨੇ ਸਾਨੂੰ ਫੋਨ ਵਿੱਚ ਉਹਨਾਂ, ਤੇ ਸਾਡੇ ਕੋਲ ਹੈਗੇ ਨੇ ਵੀ ਰਿਕਾਰਡਿੰਗ ਵੀ ਹੈਗੀ ਹੈ।
ਰਿਕਾਰਡਿੰਗ ਹੈਗੀਆਂ ਤੁਹਾਡੇ ਕੋਲ?
ਹਾਂਜੀ, ਤੇ ਉਹਨੇ ਧਮਕੀਆਂ ਦਿੱਤੀਆਂ ਸੀ। ਅਸੀਂ ਇੱਕ ਚੱਲ ਕਿਹੜਾ ਅੱਗੇ ਹੋ ਗਿਆ ਹੋ ਗਿਆ, ਤੇ ਅਸੀਂ ਤਾਂ ਵੀ ਟੁਰਨਾ ਹੀ ਹੈ ਕਿਤੇ ਵੀ ਕਿ ਜਾਣਾ ਹੀ ਹੈ। ਤੇ ਅਸੀਂ ਆਏ ਸੀ, ਅਸੀਂ ਅੱਗੇ ਹੈਗੇ ਸੀ ਤੇ ਪਾਸਟਰ ਦੀ ਮਗਰ ਗੱਡੀ ਆ ਗਈ ਸੀ, ਤੇ ਇੱਥੇ ਆ ਤੇ ਸਾਡਾ ਮੁੰਡਾ ਉਹ ਬੈਠਾ ਸੀ ਤੇ ਉਹਦੇ ਨਾਲ ਕੁੱਟਮਾਰ ਕਰਨ ਲੱਗ ਗਏ। ਕੁੱਟਮਾਰ ਕਰ ਤੇ ਭੱਜੇ ਚੱਲੇ ਸੀ।
ਤੇ ਫਿਰ ਇਹ ਸਾਰੇ ਉਹ ਮਗਰ ਫਿਰ ਕਿਹੜੇ ਫੱਤੂ ਵਾਲੇ ਦੇ ਗਏ ਸੀ ਤੇ ਉਹਨਾਂ ਫਿਰ ਵੜ ਲਿਆ ਸੀ ਫਿਰ ਇਸ ਤਰ੍ਹਾਂ ਫਿਰ।
ਇਹ ਜਿਹੜੀ ਤੁਹਾਡੇ ਮੁੰਡੇ ਨਾਲ ਕੁੱਟ ਮਾਰ ਹੋਈ, ਕਿੰਨੇ ਦਿਨ ਹੋ ਗਏ? ਤੁਸੀਂ ਦਰਖਾਸਤ ਦਿੱਤੀ ਸੀ?
ਹਾਂਜੀ, ਦਰਖਾਸਤ ਲਾਈ ਹੋਈ ਸੀ।
ਇਹ ਕਿਹੜੇ ਦਿਨ ਦੀ ਗੱਲ ਹੈ ਜੀ?
ਇਹ ਐਤਵਾਰ ਦੀ ਗੱਲ ਹੈ।
ਦਰਖਾਸਤ ਕਿੱਥੇ ਲਾਈ ਸੀ?
ਦਰਖਾਸਤ ਲਾਧੂ ਕੇ ਲਾਈ ਸੀ ਤੇ ਕਬਾਏ ਦੋ ਤਿੰਨ।
ਅੱਛਾ, ਕੋਈ ਕਾਰਵਾਈ ਹੋਈ ਹੈ?
ਅਜੇ ਤੱਕ ਤਾਂ ਨਹੀਂ ਹੋਈ ਸਾਡੀ ਸੁਣਵਾਈ।
ਅੱਛਾ, ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈ ਬਸ, ਅਗਾਂਹ ਨਾ ਕਿਸੇ ਨਾਲ ਐਵੇਂ ਹੋਵੇ, ਨਜਾਇਜ਼ ਬੱਚੇ ਕਟੀਵਾਂ ਨੂੰ। ਛੋਟਾ ਜਿਹਾ ਸਾਡਾ ਬੱਚਾ ਹੈਗਾ ਆ 14 ਸਾਲਾਂ ਦਾ।
14 ਸਾਲ ਉਮਰ ਹੈ ਉਹਦੀ?
ਹਾਂਜੀ।
ਜੀ, ਤੇ ਉਹਨੂੰ ਦਾਖਲ ਨਹੀਂ ਕਰਾਇਆ ਬੱਚੇ ਨੂੰ? ਰਾਤ ਕੁੱਟਮਾਰ ਹੋਈ ਹੈ।
ਦਾਖਲ ਉਹਨੂੰ ਸਾਨੂੰ ਧਮਕੀ ਦਿੱਤੀ ਸੀ ਨਾ, ਤੁਸੀਂ ਦਾਖਲ ਕਰਾਓ ਦੇ ਤਾਂ ਫਿਰ ਤੁਹਾਡੇ ਨਾਲ ਕੁੱਟ ਮਾਰ ਕਰਾਂਗੇ। ਅਸੀਂ ਗਰੀਬ ਹੈਗੇ ਆ, ਅਸੀਂ ਕਿੱਥੋਂ ਪੈਸਾ ਲਾਈਏ ਹੈ? ਸੱਜੀ ਦਿਹਾੜੀ ਕਰਕੇ ਅਸੀਂ ਇਹ ਗੁਜ਼ਾਰਾ ਕਰੀਦਾ ਹੈ।
ਉਹ ਰਿਕਾਰਡਿੰਗਾਂ ਸਾਨੂੰ ਦੇ ਸਕਦੇ ਹੋ ਜਿਹੜੀ ਤੁਹਾਡੇ ਕੋਲ ਹੈਗੀ ਆ ਪਾਸਟਰਾਂ ਦੀ?
ਹਾਂਜੀ, ਉਹ ਦੇ ਦੇਵਾਂਗੇ, ਹਾਂਜੀ।
ਜੀ।